ਇੱਕ ਪਾਸੇ ਅੱਜ ਪੂਰਾ ਦੇਸ਼ ਆਜ਼ਾਦੀ ਦਿਵਸ ਮਨਾ ਰਿਹਾ ਹੈ, ਤਾਂ ਦੂਜੇ ਪਾਸੇ ਬੀਤੇ ਦਿਨ ਹੀ ਜੰਮੂ ਕਸ਼ਮੀਰ ਦੇ ਵਿੱਚ ਤੂਫਾਨ ਆਇਆ ਹੈ। ਅਜਿਹੀ ਆਫਤ ਜਿਸ ਨੇ ਲਗਭਗ 52 ਲੋਕਾਂ ਨੂੰ ਆਪਣੀ ਚਪੇਟ ਦੇ ਵਿੱਚ ਲੈ ਲਿਆ। ਵੱਡੀ ਖਬਰ ਸਾਹਮਣੇ ਆ ਰਹੀ ਹੈ ਜੰਮੂ ਕਸ਼ਮੀਰ ਦੇ ਕਿਸ਼ਤਵਾੜ ਤੋਂ, ਜਿੱਥੋਂ ਦੇ ਚਸੋਤੀ ਪਿੰਡ ਦੇ ਵਿੱਚ ਬੱਦਲ ਫਟਿਆ। ਬੱਦਲ ਫਟਣ ਤੋਂ ਬਾਅਦ ਲਗਭਗ 52 ਲੋਕਾਂ ਦੀ ਮੌਤ ਹੋ ਗਈ ਹੈ। 21 ਲਾਸ਼ਾਂ ਦੀ ਪਛਾਣ ਹੋ ਚੁੱਕੀ ਹੈ ਤੇ ਹੁਣ ਤੱਕ 167 ਲੋਕਾਂ ਨੂੰ ਬਚਾਇਆ ਗਿਆ ਹੈ। ਇਹਨਾਂ ਦੇ ਵਿੱਚ 38 ਦੀ ਹਾਲਤ ਗੰਭੀਰ ਹੈ। 100 ਤੋਂ ਵੱਧ ਲੋਕ ਲਾਪਤਾ ਹੋ ਗਏ ਨੇ। ਇਹ ਹਾਦਸਾ ਉਸ ਸਮੇਂ ਵਾਪਰਿਆ ਜਦੋਂ ਹਜ਼ਾਰਾਂ ਸ਼ਰਧਾਲੂ ਮਛੈਲ ਮਾਤਾ ਯਾਤਰਾ ਦੇ ਲਈ ਕਿਸ਼ਤਵਾੜ ਦੇ ਪਡਰ ਸਬ ਡਿਵੀਜ਼ਨ ਦੇ ਚਸੋਤੀ ਪਿੰਡ ਪਹੁੰਚੇ। ਇਹ ਯਾਤਰਾ ਦਾ ਪਹਿਲਾ ਪੜਾਅ ਹੈ। ਉਸੇ ਜਗ੍ਹਾ ਤੇ ਬੱਦਲ ਫਟ ਗਿਆ। ਇੱਥੇ ਬੱਸਾਂ, ਤੰਬੂ, ਲੰਗਰ ਅਤੇ ਸ਼ਰਧਾਲੂਆਂ ਦੀਆਂ ਕਈ ਦੁਕਾਨਾਂ ਸਨ। ਸਾਰੇ ਹੜ੍ਹ ਦੇ ਵਿੱਚ ਵਹਿ ਗਏ। ਨਿਊਜ਼ ਏਜੰਸੀ ਦੇ ਅਨੁਸਾਰ ਇਹ ਦੁਖਾਂਤ ਅਤੇ ਦ੍ਰਿਸ਼ ਭਿਆਨਕ ਹੈ। ਮਲਬੇ ਦੇ ਵਿੱਚ ਕਈ ਲਾਸ਼ਾਂ ਖੂਨ ਦੇ ਨਾਲ ਭਿੱਜੀਆਂ ਹੋਈਆਂ ਨੇ, ਫੇਫੜੇ ਮਿੱਟੀ ਦੇ ਨਾਲ ਭਰੇ ਹੋਏ ਤੇ ਉਸ ਦੇ ਨਾਲ ਹੀ ਟੁੱਟੀਆਂ ਪਸਲੀਆਂ ਤੇ ਅੰਗ ਖਿੜੇ ਹੋਏ ਨੇ। ਜਿਹੜੇ ਲੋਕਾਂ ਨੂੰ ਬਚਾਇਆ ਗਿਆ ਏ, ਉਹਨਾਂ ਦੇ ਵੀ ਬਚਣ ਦੀ ਆਸ ਨਹੀਂ ਦੱਸੀ ਜਾ ਰਹੀ। ਇੱਕ ਪਾਸੇ ਅੱਜ ਪੂਰਾ ਦੇਸ਼ ਆਜ਼ਾਦੀ ਦਿਵਸ ਮਨਾ ਰਿਹਾ ਹੈ, ਤਾਂ ਦੂਜੇ ਪਾਸੇ ਬੀਤੇ ਦਿਨ ਹੀ ਜੰਮੂ ਕਸ਼ਮੀਰ ਦੇ ਵਿੱਚ ਤੂਫਾਨ ਆਇਆ ਹੈ। ਅਜਿਹੀ ਆਫਤ ਜਿਸ ਨੇ ਲਗਭਗ 52 ਲੋਕਾਂ ਨੂੰ ਆਪਣੀ ਚਪੇਟ ਦੇ ਵਿੱਚ ਲੈ ਲਿਆ। ਵੱਡੀ ਖਬਰ ਸਾਹਮਣੇ ਆ ਰਹੀ ਹੈ ਜੰਮੂ ਕਸ਼ਮੀਰ ਦੇ ਕਿਸ਼ਤਵਾੜ ਤੋਂ, ਜਿੱਥੋਂ ਦੇ ਚਸੋਤੀ ਪਿੰਡ ਦੇ ਵਿੱਚ ਬੱਦਲ ਫਟਿਆ। ਬੱਦਲ ਫਟਣ ਤੋਂ ਬਾਅਦ ਲਗਭਗ 52 ਲੋਕਾਂ ਦੀ ਮੌਤ ਹੋ ਗਈ ਹੈ। 21 ਲਾਸ਼ਾਂ ਦੀ ਪਛਾਣ ਹੋ ਚੁੱਕੀ ਹੈ ਤੇ ਹੁਣ ਤੱਕ 167 ਲੋਕਾਂ ਨੂੰ ਬਚਾਇਆ ਗਿਆ ਹੈ। ਇਹਨਾਂ ਦੇ ਵਿੱਚ 38 ਦੀ ਹਾਲਤ ਗੰਭੀਰ ਹੈ। 100 ਤੋਂ ਵੱਧ ਲੋਕ ਲਾਪਤਾ ਹੋ ਗਏ ਨੇ। ਇਹ ਹਾਦਸਾ ਉਸ ਸਮੇਂ ਵਾਪਰਿਆ ਜਦੋਂ ਹਜ਼ਾਰਾਂ ਸ਼ਰਧਾਲੂ ਮਛੈਲ ਮਾਤਾ ਯਾਤਰਾ ਦੇ ਲਈ ਕਿਸ਼ਤਵਾੜ ਦੇ ਪਡਰ ਸਬ ਡਿਵੀਜ਼ਨ ਦੇ ਚਸੋਤੀ ਪਿੰਡ ਪਹੁੰਚੇ। ਇਹ ਯਾਤਰਾ ਦਾ ਪਹਿਲਾ ਪੜਾਅ ਹੈ। ਉਸੇ ਜਗ੍ਹਾ ਤੇ ਬੱਦਲ ਫਟ ਗਿਆ। ਇੱਥੇ ਬੱਸਾਂ, ਤੰਬੂ, ਲੰਗਰ ਅਤੇ ਸ਼ਰਧਾਲੂਆਂ ਦੀਆਂ ਕਈ ਦੁਕਾਨਾਂ ਸਨ। ਸਾਰੇ ਹੜ੍ਹ ਦੇ ਵਿੱਚ ਵਹਿ ਗਏ। ਨਿਊਜ਼ ਏਜੰਸੀ ਦੇ ਅਨੁਸਾਰ ਇਹ ਦੁਖਾਂਤ ਅਤੇ ਦ੍ਰਿਸ਼ ਭਿਆਨਕ ਹੈ। ਮਲਬੇ ਦੇ ਵਿੱਚ ਕਈ ਲਾਸ਼ਾਂ ਖੂਨ ਦੇ ਨਾਲ ਭਿੱਜੀਆਂ ਹੋਈਆਂ ਨੇ, ਫੇਫੜੇ ਮਿੱਟੀ ਦੇ ਨਾਲ ਭਰੇ ਹੋਏ ਤੇ ਉਸ ਦੇ ਨਾਲ ਹੀ ਟੁੱਟੀਆਂ ਪਸਲੀਆਂ ਤੇ ਅੰਗ ਖਿੜੇ ਹੋਏ ਨੇ। ਜਿਹੜੇ ਲੋਕਾਂ ਨੂੰ ਬਚਾਇਆ ਗਿਆ ਏ, ਉਹਨਾਂ ਦੇ ਵੀ ਬਚਣ ਦੀ ਆਸ ਨਹੀਂ ਦੱਸੀ ਜਾ ਰਹੀ। ਇੱਕ ਪਾਸੇ ਅੱਜ ਪੂਰਾ ਦੇਸ਼ ਆਜ਼ਾਦੀ ਦਿਵਸ ਮਨਾ ਰਿਹਾ ਹੈ, ਤਾਂ ਦੂਜੇ ਪਾਸੇ ਬੀਤੇ ਦਿਨ ਹੀ ਜੰਮੂ ਕਸ਼ਮੀਰ ਦੇ ਵਿੱਚ ਤੂਫਾਨ ਆਇਆ ਹੈ। ਅਜਿਹੀ ਆਫਤ ਜਿਸ ਨੇ ਲਗਭਗ 52 ਲੋਕਾਂ ਨੂੰ ਆਪਣੀ ਚਪੇਟ ਦੇ ਵਿੱਚ ਲੈ ਲਿਆ। ਵੱਡੀ ਖਬਰ ਸਾਹਮਣੇ ਆ ਰਹੀ ਹੈ ਜੰਮੂ ਕਸ਼ਮੀਰ ਦੇ ਕਿਸ਼ਤਵਾੜ ਤੋਂ, ਜਿੱਥੋਂ ਦੇ ਚਸੋਤੀ ਪਿੰਡ ਦੇ ਵਿੱਚ ਬੱਦਲ ਫਟਿਆ। ਬੱਦਲ ਫਟਣ ਤੋਂ ਬਾਅਦ ਲਗਭਗ 52 ਲੋਕਾਂ ਦੀ ਮੌਤ ਹੋ ਗਈ ਹੈ। 21 ਲਾਸ਼ਾਂ ਦੀ ਪਛਾਣ ਹੋ ਚੁੱਕੀ ਹੈ ਤੇ ਹੁਣ ਤੱਕ 167 ਲੋਕਾਂ ਨੂੰ ਬਚਾਇਆ ਗਿਆ ਹੈ। ਇਹਨਾਂ ਦੇ ਵਿੱਚ 38 ਦੀ ਹਾਲਤ ਗੰਭੀਰ ਹੈ। 100 ਤੋਂ ਵੱਧ ਲੋਕ ਲਾਪਤਾ ਹੋ ਗਏ ਨੇ। ਇਹ ਹਾਦਸਾ ਉਸ ਸਮੇਂ ਵਾਪਰਿਆ ਜਦੋਂ ਹਜ਼ਾਰਾਂ ਸ਼ਰਧਾਲੂ ਮਛੈਲ ਮਾਤਾ ਯਾਤਰਾ ਦੇ ਲਈ ਕਿਸ਼ਤਵਾੜ ਦੇ ਪਡਰ ਸਬ ਡਿਵੀਜ਼ਨ ਦੇ ਚਸੋਤੀ ਪਿੰਡ ਪਹੁੰਚੇ। ਇਹ ਯਾਤਰਾ ਦਾ ਪਹਿਲਾ ਪੜਾਅ ਹੈ। ਉਸੇ ਜਗ੍ਹਾ ਤੇ ਬੱਦਲ ਫਟ ਗਿਆ। ਇੱਥੇ ਬੱਸਾਂ, ਤੰਬੂ, ਲੰਗਰ ਅਤੇ ਸ਼ਰਧਾਲੂਆਂ ਦੀਆਂ ਕਈ ਦੁਕਾਨਾਂ ਸਨ। ਸਾਰੇ ਹੜ੍ਹ ਦੇ ਵਿੱਚ ਵਹਿ ਗਏ। ਨਿਊਜ਼ ਏਜੰਸੀ ਦੇ ਅਨੁਸਾਰ ਇਹ ਦੁਖਾਂਤ ਅਤੇ ਦ੍ਰਿਸ਼ ਭਿਆਨਕ ਹੈ। ਮਲਬੇ ਦੇ ਵਿੱਚ ਕਈ ਲਾਸ਼ਾਂ ਖੂਨ ਦੇ ਨਾਲ ਭਿੱਜੀਆਂ ਹੋਈਆਂ ਨੇ, ਫੇਫੜੇ ਮਿੱਟੀ ਦੇ ਨਾਲ ਭਰੇ ਹੋਏ ਤੇ ਉਸ ਦੇ ਨਾਲ ਹੀ ਟੁੱਟੀਆਂ ਪਸਲੀਆਂ ਤੇ ਅੰਗ ਖਿੜੇ ਹੋਏ ਨੇ। ਜਿਹੜੇ ਲੋਕਾਂ ਨੂੰ ਬਚਾਇਆ ਗਿਆ ਏ, ਉਹਨਾਂ ਦੇ ਵੀ ਬਚਣ ਦੀ ਆਸ ਨਹੀਂ ਦੱਸੀ ਜਾ ਰਹੀ।